ਨਕਸ਼ੇ ਹਿਸਾਬ ਨਾਲ ਤਾਂ ਟਾਇਲ ਦਿਖਾਈ ਹੋਈ ਸੀ ਵੀ ਆਪਾਂ ਨੇ ਅਲੱਗ ਜੀ ਕਰਿਆ ਜੀ, ਆਪਾਂ ਉਹੀ ਚੀਜ਼ ਲਾਤੀ ਜੀ ਇਹਦੇ ਵਿੱਚ ਵੀ।
ਟਾਇਲ ਦਿਖਾਈ ਸੀਗੀ। ਓਕੇ ਓਕੇ ਬਾਈ, ਵੀ ਟਾਇਲ ਤੇ ਖਰਚ ਜ਼ਿਆਦਾ ਆਉਂਦਾ ਸੀਗਾ ਤੇ ਠੀਕ ਹੈ, ਲੋ ਨਾਲੇ ਲੁੱਕ ਪੁਰਾਣੀ ਆ ਗਈ।
ਹਾਂਜੀ, ਖਰਚਾ ਜ਼ਿਆਦਾ ਨਾਲੇ ਬਾਕੀ ਉਹ ਟਾਇਲ ਲੈ ਕੇ ਡਿੱਗ ਜਾਂਦੀ ਜੀ, ਇਹ ਪੱਕੀ ਮਿਆਦ ਹੈ, ਹਿਲਦੀ ਨਹੀਂ ਨਾ, ਲੁੱਕ ਪੁਰਾਣੀ ਆ ਗਈ ਜੀ ਅੱਜ।
ਠੀਕ ਠੀਕ ਹੈ ਬਾਈ। ਫਰੰਟ ਦੇ ਲੁੱਕ ਕਿੰਨਾ ਸੋਹਣਾ, ਕੰਧ ਦੇ ਕਿੰਨੇ ਬਹੁਤ ਤਰੀਕੇ ਨਾਲ ਕੱਢੀ ਹੋਈ ਹੈ ਨਾ, ਪੁਰਾਣਾ ਟਾਈਪ।
ਹਾਂ ਜੀ, ਹਾਂ ਪੁਰਾਣਾ ਟਾਈਪ ਜੀ।
ਠੀਕ ਹੈ। ਤੇ ਬਈ ਆਹ ਇੱਟ ਕਿਹੜੀ ਲੱਗੀ ਹੈ ਫਿਰ ਇਹਦੇ ਵਿੱਚ?
ਇਹ ਨਾਨਕ ਸਾਹੀ ਮਸੂਰੀ ਇੱਟ ਕਹਿੰਦੇ ਨੇ ਜਿਵੇਂ।
ਅੱਛਾ, ਜਿਹੜੀ ਪੁਰਾਣੀ ਇੱਟ ਹੁੰਦੀ ਸੀਗੀ।
ਹਾਂ ਪੁਰਾਣੀ ਉਹ ਤੇ ਹੈਗੀ ਸੀ, ਉਹ ਪਾਲਸ 'ਚ ਮਹਿੰਗੀ ਪੈਂਦੀ ਸੀ, ਪੇਂਟ ਕਰਾਦਾ ਜੀ।
ਠੀਕ ਠੀਕ, ਉਵੇਂ ਆ ਸ਼ੇਰ ਛਾਪ ਤੇ।
ਹਾਂ ਆਹ ਸ਼ੇਰ ਸਾਹਿਬ ਦੇ, ਇਹਦੇ ਸ਼ੇਰ ਤੇ ਪੇਂਟ ਰਹਿੰਦਾ ਜੀ, ਆਪਾਂ ਇਹ ਭੀਖੀ ਤੋਂ ਕਰਵਾਇਆ ਜੀ।
ਠੀਕ ਠੀਕ ਹੈ ਬਾਈ। ਓਕੇ ਓਕੇ, ਟੂਟੀ ਬਾਈ ਨੇ ਇੱਕੋ ਹੀ ਦੇਤੀ ਹੈ ਨਾ?
ਹਾਂ ਹਾਂਜੀ, ਇੱਕੋ ਹੀ ਦੇ ਦਿੱਤੀ, ਦੂਸਰੀ ਇੱਕੋ ਹੀ ਡਿਊਟੀ ਦੇ ਦਿੱਤੀ ਦੋਨੋਂ।
ਇੱਕ ਆਹ ਟੂਟੀ ਇੱਕੋ ਦੇਤੀ, ਇਹ ਦੋਨੇ ਸ਼ੈਂਕਾਂ 'ਚ ਇੱਧਰ ਵੀ ਘੁਮਾ ਸਕਦੇ ਹੋ, ਇੱਧਰ ਕੰਮ ਲੈਣਾ ਤੇ ਇੱਧਰ ਲੈਣਾ।
ਹਾਂਜੀ ਹਾਂਜੀ, ਇੱਧਰ ਵੀ ਲੈ ਸਕਦੇ ਹੋ,
ਇਹਦੇ ਨਾਲ ਵੀ ਹੁਣ ਟੂਟੀਆਂ ਜੇ ਇੱਥੇ ਲਾਉਂਦਾ ਦੋ ਲੱਗ ਜਾਂਦੀਆਂ।
ਦੋ ਲੱਗਦੀਆਂ ਜੀ ਇੱਥੇ।
ਠੀਕ ਹੈ, ਘੱਟੋ ਘੱਟ ਚਾਲੀ ਪੰਤਾਲੀ ਛਿਆਲੀ ਸੌ ਦਾ ਫਾਇਦਾ ਹੋਇਆ ਇਹਦਾ।
ਇਹਦੇ ਇੱਕ ਨਾਲ ਹੀ ਕੰਮ ਨਿਬੇੜ, ਦੋਏ ਪਾਸੇ ਕੰਮ ਦੇ ਹਾਂਜੀ ਹਾਂ, ਫਾਇਦਾ ਹੋ ਗਿਆ ਜੀ ਇਹਨਾਂ ਦਾ।
ਠੀਕ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਤੁਸੀਂ ਕੋਠੀ ਮੇਰੇ ਮਗਰ ਸਾਈਡ ਦੇਖ ਰਹੇ ਹੋ, ਕਿੰਨੇ ਕਲਾਸੀਕਲ ਲੁੱਕ ਦੇ ਨਾਲ ਬਣੀ ਹੈ, ਪੁਰਾਣੇ ਡਿਜ਼ਾਈਨ ਦੇ ਨਾਲ ਬਣੀ ਹੈ। ਤੇ ਕੋਠੀ ਦੇਖ ਕੇ ਤੁਹਾਡਾ ਮਨ ਆਪਣੇ ਆਪ ਖੁਸ਼ ਹੋ ਜਾਊਗਾ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ ਕਿੰਨੇ ਰੁਪਇਆਂ 'ਚ ਬਣ ਗਈ ਤੇ ਕਿੰਨਾ ਅੱਜ ਤੱਕ ਖਰਚਾ ਆ ਗਿਆ ਤੇ ਤੇ ਕੀ ਕੀ ਮਟੀਰੀਅਲ ਲੱਗ ਗਿਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂ ਵਧੀਆ ਵੀਰੇ।
ਤੇ ਇੱਕ ਤਾਂ ਬਾਈ ਆਪਣੀ ਲੋਕੇਸ਼ਨ ਦੱਸ ਦਿਓ ਕਿੱਥੇ ਖੜੇ।
ਆਪਣਾ ਪਿੰਡ satoj ਆ ਵੀਰੇ, ਆਪਾਂ CM bhagwant mann ਦੇ ਪਿੰਡ ਖੜੇ ਆ, ਤੁਹਾਨੂੰ ਜਾਣਦੇ ਹੋਗੇ, ਤੁਹਾਨੂੰ ਜਾਣ ਦੀ ਦੱਸਣ ਦੀ ਲੋੜ ਹੀ ਨਹੀਂ ਕਿਤੇ ਵੀ।
ਠੀਕ ਹੈ ਜੀ, ਪਿੰਡੋਂ ਆ ਜੀ। ਠੀਕ ਹੈ ਸਰ, ਦੱਸਣ ਦੀ ਲੋੜ ਨਹੀਂ ਹੈ। ਠੀਕ ਠੀਕ ਹੈ ਬਾਈ ਜੀ।
ਹਾਂ ਜੀ,
ਪਹਿਲਾਂ ਆਪਾਂ ਸਟਾਰਟਿੰਗ ਕਰ ਲਈ ਦਰਵਾਜ਼ੇ ਤੋਂ।
ਹਾਂਜੀ
ਠੀਕ ਹੈ ਬਾਈ, ਆ ਦਰਵਾਜ਼ੇ ਦੇਖ ਲਓ, ਪੁਰਾਣੀ ਲੁੱਕ ਦਿੱਤਾ।
ਹਾਂ, ਇਹ ਲੋਹੇ ਦਾ ਗੇਟ ਬਣਵਾਇਆ ਜੀ, ਉਹ ਤਾਂ ਲੱਕੜ ਦਾ, ਲੋਹੇ ਦਾ ਜੀ ਇਹ।
ਠੀਕ ਹੈ ਜੀ। ਅੱਛਾ, ਇਹ ਲੋਹੇ ਦਾ ਇਹ। ਠੀਕ ਠੀਕ ਹੈ, ਸਾਨੂੰ ਤਾਂ ਲੱਕੜ ਦੇ ਲੱਗਾ ਕਿਤੇ।
ਨਾ ਨਾ, ਇਹ ਉਹਦੇ ਕਰਕੇ ਫਿਰ ਆਪਾਂ ਨੇ ਲੋਹੇ ਦੇ ਕਰਵਾ ਲਏ, ਲੱਕੜ ਦਾ ਬਾਹਰੇ ਖਰਾਬ ਹੋ ਜਾਂਦਾ।
ਠੀਕ ਠੀਕ ਹੈ ਬਾਈ। ਓਕੇ ਓਕੇ, ਠੀਕ ਠੀਕ ਹੈ, ਉਵੇਂ ਆ ਸ਼ੇਰ ਛਾਪ ਤੇ।
ਹਾਂ ਆਹ ਸ਼ੇਰ ਸਾਹਿਬ ਦੇ, ਇਹਦੇ ਸ਼ੇਰ ਤੇ ਪੇਂਟ ਰਹਿੰਦਾ ਜੀ, ਆਪਾਂ ਇਹ ਭੀਖੀ ਤੋਂ ਕਰਵਾਇਆ ਜੀ।
ਠੀਕ ਠੀਕ ਹੈ ਬਾਈ। ਓਕੇ ਓਕੇ, ਠੀਕ ਹੈ ਬਾਈ।
ਹਾਂ ਜੀ,
ਆ ਕੋਲੇ ਦੇਖਣੇ, ਕੋਲਾਂ ਤੇ ਕੋਲਾਂ ਤੇ ਹਰੇਕ ਦੇ ਟਾਈਲਾਂ ਲੱਗੀਆਂ ਹੁੰਦੀਆਂ।
ਇਹ ਆਪਾਂ ਇਹ ਨਾਨਕ ਸਾਹੀ ਮਸ਼ਹੂਰ ਇੱਟ ਕਹਿੰਦੇ ਨੇ, ਉਹ ਲਾਈ ਹੋਈ ਵਿੱਚ, ਇਹ ਖਾਲੀ ਛੱਡ ਗਈ ਵਿੱਚੋਂ ਵਿੱਚੋਂ ਭਰੇ ਹੋਏ।
ਤੁਸੀਂ ਆਹ ਦੂਜੀ ਇੱਟ ਲਾਈ ਹੈ। ਠੀਕ ਠੀਕ ਹੈ, ਓਕੇ ਓਕੇ, ਠੀਕ ਠੀਕ ਹੈ ਬਾਈ।
ਇਹ ਫਰੰਟ ਵੀ ਆਪ ਹੀ ਤਰ੍ਹਾਂ ਕਰਿਆ ਸੀ ਆਪਾਂ ਨੇ ਇਧਰੋਂ ਹੀ ਸਾਰਾ ਹੀ।
ਓਕੇ ਓਕੇ ਬਾਈ, ਆਹ ਦੇਖ ਸਕਦੇ ਦੋਸਤੋ ਨਾ ਤੁਸੀਂ, ਫਰੰਟ ਦੇ ਲੋ ਕਿੰਨਾ ਸੋਹਣਾ, ਕੰਧ ਦੇ ਕਿੰਨੇ ਬਹੁਤ ਤਰੀਕੇ ਨਾਲ ਕੱਢੀ ਹੋਈ ਹੈ ਨਾ, ਪੁਰਾਣਾ ਟਾਈਪ।
ਹਾਂ ਜੀ, ਹਾਂ ਜੀ, ਹਾਂ ਪੁਰਾਣਾ ਟਾਈਪ ਜੀ।
ਠੀਕ ਹੈ। ਤੇ ਬਈ ਆਹ ਇੱਟ ਕਿਹੜੀ ਲੱਗੀ ਹੈ ਫਿਰ ਇਹਦੇ ਵਿੱਚ?
ਇਹ ਨਾਨਕਸਾਹੀ ਮਸ਼ਹੂਰ ਇੱਟ ਕਹਿੰਦੇ ਨੇ ਜਿਵੇਂ।
ਅੱਛਾ, ਜਿਹੜੀ ਪੁਰਾਣੀ ਇੱਟ ਹੁੰਦੀ ਸੀਗੀ।
ਹਾਂ ਪੁਰਾਣੀ ਉਹ ਤੇ ਹੈਗੀ ਸੀ, ਉਹ ਪਾਲਸ 'ਚ ਮਹਿੰਗੀ ਪੈਂਦੀ ਸੀ, ਪੇਂਟ ਕਰਾਦਾ ਜੀ।
ਠੀਕ ਠੀਕ ਹੈ ਬਾਈ, ਵੀ ਘੱਟ ਖਰਚੇ ਨਾਲ ਸਾਰਿਆ, ਲੁੱਕ ਉਹੀ ਦੇਤੀ।
ਹਾਂ ਜੀ, ਘੱਟ ਖਰਚੇ। ਉਹ ਜਿਹੜੀ ਆਪਾਂ ਹਾਂ ਲੋ ਕੋਈ ਜਿਹੜੀ ਆਪਾਂ ਉਹ ਮੰਗਾਉਂਦੇ ਸੀ ਆਪਾਂ ਉੱਥੋਂ ਕੀ ਕਹਿੰਦੇ ਨੇ ਡੇਰਾ ਬੱਸੀ ਤੋਂ, ਉਹ ਸਤਾਰਾਂ ਅਠਾਰਾਂ ਰੁਪਏ ਦੀ ਮੈਨੂੰ ਮਹਿੰਗੀ ਪੈਂਦੀ ਸੀ ਆਪਾਂ ਨੂੰ, ਇਹ ਸਾਨੂੰ ਆਪਾਂ ਨੂੰ ਤਿੰਨ ਚਾਰ ਰੁਪਏ ਪਈ ਹੈ।
ਠੀਕ ਠੀਕ ਹੈ ਬਾਈ। ਠੀਕ ਠੀਕ ਹੈ ਬਾਈ। ਠੀਕ ਠੀਕ ਹੈ ਬਾਈ।
ਹਾਂ ਜੀ, ਫਾਇਦਾ ਵੀ ਹੋਇਆ ਜੀ।
ਕੁੱਲ ਮਿਲਾ ਕੇ ਨਾ ਫਾਇਦਾ ਵੀ ਹੋ ਗਿਆ ਤੇ ਨਾਲੇ ਚੀਜ਼ ਉਹੀ ਬਣ ਗਈ।
ਹਾਂ ਜੀ, ਹਾਂ ਉਹੀ ਬਣ ਗਈ। ਬਾਕੀ ਕੰਧ ਜਾਏ ਕੋਈ ਚੜਨ ਚੁੜਨ ਦਾ ਡਰ ਨਹੀਂ ਕੋਈ, ਬਾਕੀ ਐ ਉਚਾਈ ਬਹੁਤ ਹੋ ਗਈ ਕੰਧ ਸੋਹਣੇ।
ਠੀਕ ਠੀਕ ਹੈ ਬਾਈ। ਓਕੇ ਓਕੇ, ਆ ਬਈ ਪੁਆਇੰਟ ਲਾਈਟਾਂ ਛੱਡ ਤੇ ਵੀ ਇਹ ਚ ਲਾਈਟਾਂ ਲੱਗਣੀਆਂ।
ਹਾਂ ਲਾਈਟਾਂ ਨੇ, ਲਾਈਟਾਂ ਦਾ ਕੰਮ ਰਹਿੰਦਾ ਜੀ ਸਾਡਾ। ਹਾਂ ਜੀ,
ਠੀਕ ਹੈ ਬਾਈ। ਸੋ ਦੋਸਤੋ, ਅੱਜ ਤੁਹਾਨੂੰ ਅੰਦਰ ਦਿਖਾਉਣੇ ਕੋਠੀ ਦੇ। ਬਾਈ ਆਪਾਂ ਐਂਟਰੀ 'ਚ ਹੀ ਆ ਗਏ ਨਾ। ਠੀਕ ਹੈ, ਐਂਟਰੀ ਦਾ ਪੂਰਾ ਡਿਜ਼ਾਈਨ ਬਣਾਇਆ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ, ਹਾਂ ਪੂਰਾ ਡਿਜ਼ਾਈਨ ਹੋਣਾ ਜੀ।
ਠੀਕ ਠੀਕ ਹੈ, ਪੁਰਾਣੇ ਟਾਈਪ ਦਾ ਬਣਾਤਾ।
ਹਾਂਜੀ ਹਾਂਜੀ, ਪੁਰਾਣੇ ਟਾਈਪ ਦਾ। ਹਾਂ ਜੀ, ਹਾਂਜੀ, ਇਹ ਵੀ ਉਹੀ ਨਾਨਕਸ਼ਾਹੀ ਲੱਗੀ ਹੋਈ ਹੈ ਜੀ, ਗੈਪ ਦੇ ਕੇ ਵਿੱਚੋਂ ਖਾਲੀ ਚ ਬਾਰੀ ਪਾਈ ਸਰੀਆ ਪਾ ਕੇ ਜੀ, ਮਜ਼ਬੂਤੀ ਬਣ ਗਈ ਇਹਦੀ।
ਠੀਕ ਠੀਕ ਹੈ ਬਾਈ। ਤੇ ਆਹ ਇੱਟ ਇੱਟ ਫਿਰ ਇੱਥੇ ਫਿਰ ਇੱਟ ਲਾਤੀ ਬਾਈ। ਠੀਕ ਹੈ ਬਾਈ। ਓਕੇ ਓਕੇ, ਠੀਕ ਹੈ।
ਸਾਈਡਾਂ ਤੇ ਆਪਣੀ ਸਾਰੀ ਇਹੀ ਚਿਣਾਈ ਹੋਈ ਹੋਈ ਆ।
ਠੀਕ ਠੀਕ ਹੈ ਬਾਈ ਜੀ।
ਆਹ ਆਪਣਾ ਉੱਤੇ ਲਾਲ ਪੱਥਰ ਲਾਤਾ ਜੀ ਵੱਢ ਕੇ, ਕੋਰ ਦੀ ਥਾਂ ਮੈਂ ਉੱਤੇ ਟਾਇਲ ਦਿਖਾਈ ਹੋਈ ਸੀਗੀ ਜੀ, ਆਪਾਂ ਇੱਥੇ ਲਾਲ ਪੱਥਰ ਦੀ ਲਾ ਦਿੱਤੀ, ਨਾਲ ਦੀ ਮੈਚਿੰਗ ਕਰਤੀ ਉਹਦੇ।
ਓਕੇ, ਠੀਕ ਹੈ ਬਾਈ। ਓਕੇ, ਇਹ ਕਿੰਨੇ ਸਕੁਅਰ ਫੁੱਟ ਚ ਬਣੀ ਹੈ ਬਾਈ?
ਇਹ ਪੰਦਰਾਂ ਸੌ ਸਕੁਅਰ ਫੁੱਟ ਹੈ ਜੀ। ਹਾਂਜੀ ਹਾਂਜੀ, ਇਹ ਤੇ ਆਪਾਂ ਨੂੰ ਉਹਦੇ ਨਕਸ਼ੇ ਹਿਸਾਬ ਨਾਲ ਤਾਂ ਟਾਇਲ ਦਿਖਾਈ ਹੋਈ ਸੀ ਵੀ ਆਪਾਂ ਨੇ ਅਲੱਗ ਜੀ ਕਰਿਆ ਸੀ, ਆਪਾਂ ਉਹੀ ਚੀਜ਼ ਲਾਤੀ ਜੀ ਇਹਦੇ ਵਿੱਚ ਵੀ।
ਪੰਦਰਾਂ ਸੌ ਚ ਬਣੀ ਹੈ। ਆ ਵੀ ਫਿਰ ਡਿਜ਼ਾਈਨ ਆ ਗਿਆ, ਟਾਇਲ ਦਿਖਾਈ ਸੀਗੀ। ਓਕੇ ਓਕੇ ਬਾਈ, ਵੀ ਟਾਇਲ ਤੇ ਖਰਚ ਜ਼ਿਆਦਾ ਆਉਂਦਾ ਸੀਗਾ ਤੇ ਠੀਕ ਹੈ, ਲੋ ਨਾਲੇ ਲੁੱਕ ਪੁਰਾਣੀ ਆ ਗਈ।
ਹਾਂਜੀ, ਖਰਚਾ ਜ਼ਿਆਦਾ ਨਾਲੇ ਬਾਕੀ ਉਹ ਟਾਇਲ ਲੈ ਕੇ ਡਿੱਗ ਜਾਂਦੀ ਜੀ, ਇਹ ਪੱਕੀ ਮਿਆਦ ਹੈ, ਹਿਲਦੀ ਨਹੀਂ ਨਾ, ਲੁੱਕ ਪੁਰਾਣੀ ਆ ਗਈ ਜੀ ਇਹ 'ਚ।
ਠੀਕ ਠੀਕ ਹੈ ਬਾਈ। ਆ ਦੇਖੋ ਦੋਸਤੋ, ਡਿਜ਼ਾਈਨ ਪੂਰਾ ਬਣਾਇਆ ਬਾਈ ਨੇ ਤੇ ਆ ਪੂਰਾ ਰੋਸ਼ਨੀ ਦਾ ਪੂਰਾ ਪ੍ਰਬੰਧ ਹੈ। ਠੀਕ ਹੈ, ਉੱਪਰ ਆ ਗਿਆ ਡਿਜ਼ਾਈਨ ਆ ਨਾ ਬਾਈ।
ਹਾਂਜੀ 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 ਹਾਂਜੀ, ਉੱਪਰ ਆ ਗਈ ਜੀ ਇਹ।
ਠੀਕ ਠੀਕ ਹੈ ਬਾਈ ਜੀ। ਤੇ ਇੱਕ ਬਾਹਰ ਬਾਥਰੂਮ ਕੱਢਤਾ।
ਹਾਂ, ਬਾਥਰੂਮ ਫਲੱਸ਼ ਬਣਾਤੀ ਬੈਕ ਸਾਈਡ ਦੀ ਬਾਹਰ।
ਠੀਕ ਹੈ, ਬਾਹਰ ਫਲੱਸ਼ ਬਾਥਰੂਮ ਬਾਈ ਨੇ ਇੱਕ ਬਾਹਰ ਕੱਢਤਾ ਤੇ ਬਹੁਤ ਸੋਹਣੇ ਤਰੀਕੇ ਨਾਲ ਕੰਮ ਹੋਇਆ ਬਾਈ ਦਾ, ਪੂਰੇ ਘੈਂਟ ਤਰੀਕੇ ਨਾਲ ਕਹਿ ਸਕਦੇ ਹਾਂ ਆਪਾਂ।
ਹਾਂਜੀ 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 ਹਾਂਜੀ
ਤੇ ਲੁੱਕ ਦੇਖ ਲਓ ਕਿੰਨੀ ਘੈਂਟ ਹੈ ਕੋਠੀ ਦੀ, ਲੋਕ ਦੂਰੋਂ ਆ ਦੇਖ ਕੇ ਜਾਂਦੇ ਚੀਜ਼ਾਂ।
ਹਾਂਜੀ ਹਾਂ, ਇਹ ਬਹੁਤ ਆਉਂਦੇ ਨੇ ਜੀ ਦੇਖਣ ਵੀ।
ਠੀਕ ਠੀਕ ਹੈ,
ਇੱਕ ਬਾਕੀ ਆ ਜਿਹੜੀ ਮਸ਼ਹੂਰ ਆਪਾਂ ਨਾਨਕਸ਼ਾਹੀ ਇੱਟ ਕਹਿੰਦੇ ਜੀ, ਇਹਦੀ ਬਹੁਤ ਕਹਿੰਦੇ ਨੇ ਵੀ ਇਹ ਕਿੱਥੋਂ ਲਿਆਂਦੇ ਤੁਸੀਂ ਭਾਲ ਕੇ।
ਠੀਕ ਹੈ ਬਾਈ। ਠੀਕ ਠੀਕ ਹੈ ਬਾਈ।
ਪਹਿਲਾਂ ਤਾਂ ਜਦੋਂ ਲਾਉਣੀ ਸੀ ਅਸੀਂ ਲਿਆ ਕੇ ਲਾਹੀ ਉਰੇ, ਕਹਿੰਦੇ ਤੁਸੀਂ ਲਾਓਗੇ ਕਿੱਥੇ ਜੀ ਇਹ?
ਠੀਕ ਹੈ ਬਾਈ। ਠੀਕ ਹੈ, ਹਾਂਜੀ ਆ ਵੀ।
ਉਹ ਦੇਖਣ ਨੂੰ ਲੱਗਦੀ ਪੁਰਾਣੀ ਸੀਗੀ ਜੀ ਉਹ, ਲੇਬੜੀ ਤਿਬੜੀ ਪਈ ਸੀ ਉਹ। ਫਿਰ ਅਸੀਂ ਧੋਤੀ ਸਮਾਰ ਕੇ ਸਾਫ਼ ਕਰਕੇ ਉਹ ਲਾਈ ਜੇ ਲਾ ਗਈ ਦਿਖਾਈ, ਫਿਰ ਫਿਰ ਮੰਨ ਗਏ ਹਾਂ ਵੀ ਹਾਂ ਚੀਜ਼ ਬਾਕੀ ਵਧੀਆ ਬਣੀ ਜੀ।
ਠੀਕ ਹੈ ਬਾਈ। ਓਕੇ ਓਕੇ। ਮੂਰੇ ਪੋਰਚ ਆ ਗਿਆ।
ਇਹ ਪੋਰਚ ਆ ਗਿਆ ਜੀ, ਪਿੱਛੇ ਇਹਦੇ ਪਸ਼ੂ ਵਾਲਾ ਇਹਨਾਂ ਦੇ ਜਗ੍ਹਾ, ਉਹਨੂੰ ਰਾਹ ਦੇ ਦਿੱਤਾ ਜੀ ਆਪਾਂ ਪੰਜ ਫੁੱਟ ਦਾ ਜਗ੍ਹਾ ਜਾਂ ਰੇੜੀ ਰੂੜੀ ਵਧੀਆ ਮੋਟਰਸਾਈਕਲ ਪਸ਼ੂ ਇਧਰ ਵਧੀਆ ਹੁੰਦਾ ਜੀ।
ਠੀਕ ਹੈ ਬਾਈ। ਅੱਛਾ ਠੀਕ ਹੈ, ਪਸ਼ੂ ਵਿੱਚ। ਠੀਕ ਠੀਕ ਹੈ, ਓਕੇ ਓਕੇ ਬਾਈ।
ਹਾਂ ਜੀ, ਇਹਦੇ ਲੰਘਦਾ ਜੀ।
ਇਹ ਪੋਰਚ ਆ ਗਿਆ। ਪੋਰਚ ਬਾਈ ਕਿੰਨੇ ਬਾਈ ਕਿੰਨੇ ਦਾ ਆ ਗਿਆ ਜੀ?
ਹਾਂ, ਪੋਰਚ ਇਹ ਹੈਗਾ ਜੀ, ਇਹ ਆਪਣਾ ਬਾਰਾਂ ਬਾਈ ਸਤਾਰਾਂ ਫੁੱਟ ਹੈ, ਸਤਾਰਾਂ ਅਠਾਰਾਂ ਫੁੱਟ ਦਾ ਜੀ।
ਠੀਕ ਠੀਕ ਹੈ ਬਾਈ, ਓਕੇ ਠੀਕ।
ਹਾਂ ਜੀ, ਇਹ ਮੇਨ।
ਤੇ ਬਾਈ ਆਹ ਦੇਖ ਨਾ, ਆਹ ਤਰੀਕੇ ਦੇਖ, ਇਹ ਕੀ ਸਿਸਟਮ ਦਾ ਡਿਜ਼ਾਈਨ ਹੈ ਕੀ ਇਹ?
ਹਾਂਜੀ, ਇਹ ਵੀਰੇ ਵੀ ਜਿਵੇਂ ਜਿਵੇਂ ਤਰੇੜ ਆਉਂਦੀ ਆ, ਉਦੋਂ ਸੀਮੈਂਟ ਛੱਡ ਜਾਂਦਾ ਜਾਂ ਜਰ ਲੱਗ ਜਾਂਦੀ ਆ ਇਹਨੂੰ, ਇਹ ਲਵੇ ਆਪਾਂ ਪ੍ਰੂਫ ਮਾਰਤਾ ਇਹਦੇ ਲੰਬੇ ਜਦ ਇਹਦੇ ਨਾਲ ਪੇਂਟ ਹੋ ਜਾਂਦਾ, ਨਾਲੇ ਕੋਰ ਨਹੀਂ ਖਰਾਬ ਹੁੰਦੀ ਹੈਗੀ, ਨਾਲੇ ਜੇ ਪੇਂਟ ਮਾਰਦੇ ਨੇ ਕੰਧ ਤੇ ਨਹੀਂ ਲੱਗਦਾ ਹੈਗਾ ਜੀ।
ਓਕੇ ਓਕੇ ਠੀਕ ਹੈ। ਠੀਕ ਠੀਕ ਹੈ ਬਾਈ। ਠੀਕ ਠੀਕ ਹੈ ਬਾਈ। ਓਕੇ ਠੀਕ ਠੀਕ ਹੈ ਬਾਈ। ਓਕੇ ਓਕੇ ਬਾਈ।
ਹਾਂਜੀ,
ਤੇ ਆਪਣਾ ਆ ਗਿਆ ਪੋਰਚ, ਆਪਣਾ ਸੌਰੀ ਲੋਬੀ ਆ ਗਈ।
ਆਹ ਇਹ ਲੋਬੀ ਆ ਗਈ ਜੀ, ਇਹਦਾ ਡਰਾਇੰਗ ਰੂਮ ਆ ਗਿਆ ਜੀ।
ਠੀਕ ਹੈ ਬਾਈ।
ਇਹ ਆਪਣਾ ਡਰਾਇੰਗ ਰੂਮ ਦੇ ਨਾਲ ਹੀ ਇਧਰ ਬੈੱਡਰੂਮ ਆ ਗਿਆ ਜੀ ਇਹਦੇ।
ਠੀਕ ਠੀਕ ਹੈ ਜੀ। ਓਕੇ ਓਕੇ ਬਾਈ ਜੀ। ਆਹ ਦੇਖੋ ਬੈੱਡਰੂਮ ਆ ਗਿਆ ਤੇ ਦੇਖ ਲਓ ਨਾ, ਖੁੱਲਾ ਡੁੱਲਾ ਪੂਰਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂਜੀ ਹਾਂਜੀ ਹਾਂ, ਪੂਰੇ ਖੁੱਲੇ ਬਾਰਾਂ ਤੇਰਾਂ ਦਾ ਬੈੱਡਰੂਮ ਹੈ ਜੀ ਇਹ।
ਠੀਕ ਠੀਕ ਹੈ ਬਾਈ।
ਆ ਬਾਰਾਂ ਗਿਆਰਾਂ ਦਾ ਡਰਾਇੰਗ ਰੂਮ ਹੈ ਜੀ।
ਓਕੇ ਓਕੇ, ਇਹ ਅੰਦਰ ਹੀ ਪੌੜੀਆਂ ਚੜਾਤੀਆਂ।
ਹਾਂਜੀ, ਹਾਂ, ਪੌੜੀ ਚੜ ਗਈ ਅੰਦਰ ਦੇ।
ਠੀਕ ਠੀਕ ਹੈ ਬਾਈ।
ਇਹ ਸਟੋਰ ਆ ਗਿਆ ਜੀ ਬਾਰਾਂ ਬਾਈ ਦਸ ਦਾ ਜੀ, ਇਹਦੇ ਨਾਲ ਹੀ ਬਾਥਰੂਮ ਆ ਗਿਆ ਜੀ ਇਹ।
ਠੀਕ ਠੀਕ ਹੈ ਬਾਈ ਜੀ। ਓਕੇ ਠੀਕ ਹੈ।
ਹਾਂਜੀ, ਉਹ ਬਸ ਬਾਥਰੂਮ ਇਹਦੇ ਟਾਇਲ ਆਪਾਂ ਨੇ ਲਾਤੀ ਸੀ ਇਹਦੀ।
ਇਧਰ ਆ ਬਾਥਰੂਮ ਆ ਗਿਆ ਜੀ। ਅੱਛਾ, ਇਹ ਲੋਬੀ ਵਾਲਾ ਬਾਥਰੂਮ ਇੱਥੇ ਕੰਮ ਲੈ ਲਿਆ ਨਾ, ਤੇ ਲੋਬੀ ਦਾ ਕੰਮ ਆ ਗਿਆ ਜੀ।
ਇਹ ਹਾਂ, ਇਹ ਇੱਥੇ ਹੀ ਲੈ ਲੈ। ਹਾਂ, ਲੂਬੀ ਦਾ ਕੰਮ ਆ ਗਿਆ ਜੀ, ਨਾਲੇ ਨਾਲੇ ਉੱਪਰ ਇਹਦੇ ਦਬਕਾ ਬਣਾਤਾ ਜੀ ਇਹਦੇ।
ਠੀਕ ਹੈ। ਠੀਕ ਠੀਕ ਹੈ ਬਾਈ। ਆ ਦੇਖੋ ਨਾ, ਟਾਇਲ ਦੇ ਨਾਲ ਕਿੰਨਾ ਸੋਹਣਾ ਡਿਜ਼ਾਈਨ ਬਣਾਤਾ ਬਾਈ ਨੇ।
ਹਾਂਜੀ, ਇਹ ਟਾਇਲ ਟੂਲ ਆਪਾਂ ਹੀ ਲਾਈ ਸਾਰੀ ਜੀ।
ਠੀਕ ਹੈ, ਇਹ ਬਾਥਰੂਮ ਆ ਗਿਆ ਜੀ। ਠੀਕ ਠੀਕ ਹੈ ਬਾਈ ਜੀ।
ਹਾਂਜੀ, ਬਾਥਰੂਮ ਆ ਗਏ। ਹਾਂਜੀ, ਇਹ ਪੂਰਾ ਆਪਣਾ ਛੇ ਬਾਈ ਨੌ ਦਾ ਜੀ।
ਬਾਥਰੂਮ ਪੂਰਾ ਖੁੱਲਾ ਡੁੱਲਾ ਪੂਰਾ ਨਾ। ਠੀਕ ਠੀਕ ਹੈ ਜੀ।
ਹਾਂਜੀ, ਇਹ ਕਿਚਨ ਆ ਗਈ ਜੀ ਇਧਰ,
ਇੱਧਰ ਆ ਗਿਆ ਆਪਾਂ ਕਿਚਨ ਆ ਗਏ ਜੀ। ਠੀਕ ਹੈ ਬਾਈ ਜੀ। ਠੀਕ ਹੈ।
ਕਿਚਨ ਆ ਗਈ ਨੌ ਬਾਈ ਨੌ ਦੀ ਜੀ ਇਹ।
ਠੀਕ ਠੀਕ ਹੈ।
ਹਾਂਜੀ ਹਾਂਜੀ, ਇੱਕੋ ਹੀ ਦੇ ਦੀ, ਦੂਸਰੀ ਇੱਕੋ ਹੀ ਡਿਊਟੀ ਦੇ ਦੀ ਦੋਨੋਂ।
ਆ ਕਿਚਨ ਦੇ ਵਿੱਚ ਟੂਟੀ ਬਾਈ ਨੇ ਇੱਕ ਹੀ ਦੇਤੀ ਹੈ ਨਾ। ਠੀਕ ਹੈ, ਆਹ ਟੂਟੀ ਇੱਕੋ ਦੇਤੀ। ਇਹ ਦੋਨੇ ਸ਼ੈਂਕਾਂ 'ਚ ਇੱਧਰ ਵੀ ਘੁਮਾ ਸਕਦੇ ਹੋ, ਇੱਧਰ ਕੰਮ ਲੈਣਾ ਤੇ ਇੱਧਰ ਲੈਣਾ।
ਹਾਂਜੀ ਹਾਂਜੀ, ਇੱਧਰ ਵੀ ਲੈ ਸਕਦੇ ਹੋ,
ਇਹਦੇ ਨਾਲ ਵੀ ਹੁਣ ਟੂਟੀਆਂ ਜੇ ਇੱਥੇ ਲਾਉਂਦਾ ਦੋ ਲੱਗ ਜਾਂਦੀਆਂ।
ਦੋ ਲੱਗਦੀਆਂ ਜੀ ਇੱਥੇ।
ਠੀਕ ਹੈ, ਘੱਟੋ ਘੱਟ ਚਾਲੀ ਪੰਤਾਲੀ ਛਿਆਲੀ ਸੌ ਦਾ ਫਾਇਦਾ ਹੋਇਆ ਇਹਦਾ।
ਇਹਦੇ ਇੱਕ ਨਾਲ ਹੀ ਕੰਮ ਨਿਬੇੜ, ਦੋਏ ਪਾਸੇ ਕੰਮ ਦੇ ਦੇ। ਹਾਂਜੀ ਹਾਂ, ਫਾਇਦਾ ਹੋ ਗਿਆ ਜੀ ਇਹਨਾਂ ਦਾ।
ਠੀਕ ਠੀਕ ਹੈ ਬਾਈ। ਇਹ ਚੀਜ਼ਾਂ ਵੀ ਦੇਖਣ ਵਾਲੀਆਂ ਆਉਂਦੀਆਂ ਅੱਜ ਕੱਲ੍ਹ।
ਹਾਂਜੀ ਹਾਂਜੀ ਹਾਂਜੀ, ਦੇਖਣ ਹਾਂਜੀ
ਠੀਕ ਹੈ, ਪੂਰੀ ਖੁੱਲੀ ਡੁੱਲੀ ਰਸੋਈ ਹੈਗੀ, ਸਾਹਮਣੇ ਵੀ ਚਿਮਨੀ ਦਾ ਪੁਆਇੰਟ ਹੈਗਾ।
ਹਾਂ, ਚਿਮਨੀ ਦਾ ਪੁਆਇੰਟ ਹੈਗਾ, ਉੱਥੇ ਚਿਮਨੀ ਲੱਗ ਗਈ।
ਠੀਕ ਠੀਕ ਹੈ ਬਾਈ। ਤੇ ਰੂਮ ਬਾਈ ਇੱਧਰ ਆ ਗਿਆ ਇੱਕ।
ਇਹ ਬੈਡਰੂਮ ਆ ਜੀ, ਹਜੇ ਸਮਾਨ ਦੀ ਸੈਟਿੰਗ ਕਰਨੀ ਰਹਿੰਦੀ ਇਹਨਾਂ ਦੇ ਬਾਈ ਇਹਨੇ।
ਠੀਕ ਹੈ ਬਾਈ ਜੀ। ਓਕੇ ਓਕੇ ਓਕੇ। ਇਹ ਵੀ ਪੂਰਾ ਖੁੱਲਾ ਡੁੱਲਾ ਹੈ ਨਾ ਬਾਈ।
ਹਾਂ, ਪੂਰਾ ਜੀ, ਇਹ ਤੇਰਾਂ ਬਾਈ ਬਾਰਾਂ ਦੇ ਇਹ ਵਿੰਡੋ ਆ ਗਈ ਜੀ, ਇੱਧਰ ਵੀ ਰਾਹਦਾਰੀ ਦੀ ਆ ਗਈ ਜੀ, ਪਿੱਛੇ ਇੱਧਰ ਵਿੰਡੋ ਆ ਗਈ ਆਪਣੇ ਵੱਡੀ ਜੀ ਪੂਰੀ।
ਵਿੰਡੋ ਇੱਧਰ ਆ ਗਈ। ਠੀਕ ਹੈ, ਇੱਧਰ ਪਿੱਛੇ ਦਰਵਾਜ਼ਾ ਆ ਗਿਆ। ਠੀਕ ਠੀਕ ਹੈ ਬਾਈ। ਤੇ ਪਿੱਛੇ ਆ ਗਿਆ ਮਗਰ ਸਾਈਡ।
ਹਾਂਜੀ, ਇਧਰ ਬੈਕ ਸਾਈਡ ਦੇ ਪਸ਼ੂਆਂ ਵਾਲਾ ਆ ਗਈ ਜੀ ਇਹਨਾਂ ਦੀ।
ਠੀਕ ਹੈ ਬਾਈ ਜੀ। ਦੋਸਤੋ ਤੁਸੀਂ ਕੋਠੀ ਦੇਖੀ ਹੈ ਨਾ, ਬਹੁਤ ਸੋਹਣੇ ਤਰੀਕੇ ਨਾਲ ਬਣੀ ਹੈ ਨਾ, ਪੁਰਾਣਾ ਡਿਜ਼ਾਈਨ ਬਣਿਆ ਬਿਲਕੁਲ ਹੈ ਨਾ। ਤੇ ਬਾਕੀ ਮਾਲਕ ਨਾਲ ਗੱਲ ਕਰਾਂਗੇ ਆਪਾਂ ਵੀ ਕਿੰਨਾ ਖਰਚਾ ਆ ਗਿਆ ਇਹਦੇ ਉੱਤੇ ਤੇ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਵੀ ਵਧੀਆ।
ਬਾਈ ਕੋਠੀ ਦਾ ਡਿਜ਼ਾਇਨ ਕਿਵੇਂ ਲੱਗਾ ਤੁਹਾਨੂੰ?
ਸਾਨੂੰ ਵਧੀਆ ਲੱਗਾ ਪੁਰਾਣਾ ਡਿਜ਼ਾਈਨ, ਤਾਂ ਕਰਕੇ ਬਣਾਈ ਹੈ।
ਠੀਕ ਹੈ, ਪੁਰਾਣਾ। ਠੀਕ ਠੀਕ ਹੈ ਬਾਈ।
ਹਾਂ।
ਤੇ ਕੀ ਨਾਮ ਹੈ, ਕਿੰਨਾ ਖਰਚਾ ਆਇਆ ਤੱਕ?
ਇਹ ਤੇ ਬਾਈ ਵਿੱਚੇ ਪਸ਼ੂਆਂ ਵਾਲਾ ਲਾ ਕੇ, ਵਿੱਚੇ ਕੋਠੀ ਦਾ, ਵਿੱਚੇ ਟੂਟੀਆਂ ਟੱਪਾਂ ਸਭ ਲਾ ਕੇ ਪੰਦਰਾਂ, ਹਾਂ, ਕੰਪਲੀਟ ਦਾ ਪੰਦਰਾਂ ਕੁ ਲੱਖ ਰੁਪਇਆ ਖਰਚਾ ਆ ਗਿਆ।
ਅੱਛਾ ਅੱਛਾ, ਕੰਪਲੀਟ ਦਾ। ਠੀਕ ਠੀਕ ਹੈ ਬਾਈ।
ਹਾਂ।
ਤੇ ਮਿਸਤਰੀ ਨੇ ਵਧੀਆ ਕੰਮ ਕੀਤਾ?
ਹਾਂ ਬਾਈ, ਪੂਰਾ ਵਧੀਆ ਕੰਮ ਕੀਤਾ ਉਹਨੇ।
ਠੀਕ ਠੀਕ ਹੈ, ਕੋਈ ਦਿੱਕਤ ਦਾ ਲਾਂਭੇ ਵਾਲੀ ਗੱਲ?
ਨਾ, ਕੋਈ ਨਹੀਂ।
ਠੀਕ, ਕੋਈ ਲਾਂਭਾ ਨਹੀਂ ਗਾ?
ਨਾ, ਜਮਾ ਨਹੀਂ ਬਾਈ।
ਠੀਕ ਠੀਕ ਹੈ ਬਾਈ। ਤੇ ਬਾਈ ਕਹਿੰਦਾ ਕਹਿੰਦਾ ਤੁਹਾਡੀ ਬਚਤ ਹੀ ਕਰੀ ਹੈ ਹਰੇਕ ਕੰਮ 'ਚ।
ਹਾਂ। ਹਾਂ।
ਠੀਕ ਹੈ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਦੀ ਕੋਠੀ ਬਹੁਤ ਸੋਹਣੇ ਤਰੀਕੇ ਨਾਲ ਬਣੀ ਹੈ, ਦੂਰੋਂ ਦੂਰੋਂ ਲੋਕ ਆ ਕੇ ਕੋਠੀ ਨੂੰ ਦੇਖ ਕੇ ਜਾਂਦੇ ਆ। ਤੇ ਬਾਕੀ ਮਿਸਤਰੀ ਨੂੰ ਪੁੱਛਾਂ, ਮਿਸਤਰੀ ਜੀ, ਜੇ ਕਿਸੇ ਨੇ ਹੋਰ ਕੋਠੀ ਤੇ ਬਣਾਉਣੀ ਹੋਵੇ?
ਬਣਾ ਦਾਂ, ਕੋਈ ਚੱਕਰ ਨਹੀਂ, ਜਿਹੋ ਜਿਹੀ ਮਰਜ਼ੀ ਕਹਿਣਗੇ ਜੀ।
ਠੀਕ ਹੈ, ਓਕੇ, ਠੀਕ ਠੀਕ ਹੈ, ਜਦੋਂ ਜਿਹੋ ਜਿਹੀ ਮਰਜ਼ੀ ਕਹਿਣਾ ਉਹੋ ਜਿਹੀ ਬਣਾ ਦੋਗੇ।
ਹਾਂਜੀ ਹਾਂਜੀ, ਜਿਹੋ ਜਿਹੀ ਮਰਜ਼ੀ ਕਹਿਣਗੇ ਉਹੋ ਜਿਹੀ ਬਣਾ ਦਾਂ, ਕੋਈ ਚੱਕਰ ਨਹੀਂ ਆਪਣੇ।
ਠੀਕ ਠੀਕ ਹੈ ਬਾਈ ਜੀ। ਤੇ ਬਾਈ ਇੱਕ ਤਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ ਆਪਣਾ ਚੁਹੱਤਰ ਜ਼ੀਰੋ ਇੱਕ ਹਜ਼ਾਰ ਇੱਕ ਸੌ ਬੱਤੀ ਜੀ, ਨਾਮ ਆਪਣਾ ਰਾਜੂ ਜੀ, ਪਿੰਡ satoj ਜੀ।
ਠੀਕ ਹੈ ਜੀ, ਪਿੰਡ satoj, ਉਹ ਤਾਂ ਕਹਿਣ ਦੀ ਲੋੜ ਹੀ ਨਹੀਂ।
ਹਾਂ, ਉਹ ਤਾਂ ਕਹਿਣ ਦੀ ਲੋੜ ਹੀ ਨਹੀਂ, ਉਹ ਤਾਂ ਜਾਣਦੇ ਬੱਚਾ ਬੱਚਾ ਜਾਣਦਾ ਜੀ।
ਠੀਕ ਠੀਕ ਹੈ ਬਾਈ, ਓਕੇ ਓਕੇ ਓਕੇ।
ਹਾਂ ਜੀ।
ਸੋ ਦੋਸਤੋ, ਤੁਹਾਨੂੰ ਕੋਠੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਾਈ ਇਹ ਪੁਰਾਣਾ ਡਿਜ਼ਾਈਨ ਦੁਬਾਰੇ ਆ ਗਿਆ Punjab 'ਚ, ਟ੍ਰੈਂਡ ਆ ਗਿਆ ਦੁਬਾਰੇ ਇਹ ਚੀਜ਼ ਦਾ ਨਾ। ਪੁਰਾਣੇ ਦਰਵਾਜ਼ੇ ਹੋ ਗਏ, ਪੁਰਾਣੀਆਂ ਕੋਠੀਆਂ ਹੋ ਗਈਆਂ, ਇਹ ਟ੍ਰੈਂਡ ਬਾਰ-ਬਾਰ ਆਈ ਜਾ ਰਿਹਾ ਦੁਬਾਰੇ, ਹਨਾ। ਠੀਕ ਹੈ ਦੋਸਤੋ, ਧੰਨਵਾਦ ਤੁਹਾਡਾ ਬਹੁਤ ਬਹੁਤ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਧੰਨਵਾਦ ਜੀ।